ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਆਪਾਂ ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ ਦੇ ਦਰਸ਼ਨ ਕਰ ਰਹੇ ਹਾਂ, ਜੋ ਕਿ ਪਟਨਾ ਸਾਹਿਬ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ। ਉਸ ਸਮੇਂ ਇਹ ਪਿੰਡ ਦਾਨਾਪੁਰ ਹੋਇਆ ਕਰਦਾ ਸੀ ਤੇ ਅੱਜ ਤਕਰੀਬਨ ਇਹ ਪਟਨਾ ਸਾਹਿਬ ਦੇ ਨਾਲ ਹੀ ਜੁੜ ਗਿਆ। ਤੇ ਜਦੋਂ ਮੇਰੇ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਤ ਸਾਲ ਪਟਨਾ ਵਿਖੇ ਰਹਿ ਕੇ ਅਨੰਦਪੁਰ ਸਾਹਿਬ ਨੂੰ ਚਾਲਾ ਪਾਉਂਦੇ ਨੇ, ਤਾਂ ਇਸ ਜਗ੍ਹਾ ਦੇ ਉੱਤੇ ਆਣ ਕੇ ਉਹ ਪੜਾਅ ਕਰਦੇ ਨੇ। ਉਸ ਟਾਈਮ ਉਹਨਾਂ ਦੇ ਨਾਲ ਉਹਨਾਂ ਦੇ ਮਾਮਾ ਜੀ, ਉਹਨਾਂ ਦੇ ਮਾਤਾ ਜੀ ਤੇ ਪੰਡਿਤ ਸ਼ਿਵਦੱਤ ਤੇ ਹੋਰ ਅਨੇਕਾਂ ਸ਼ਰਧਾਲੂ ਸਨ। ਜਦੋਂ ਇਸ ਜਗ੍ਹਾ ਦੇ ਉੱਤੇ ਆਣ ਕੇ ਪੜਾਅ ਕਰਦੇ ਸਨ ਤਾਂ ਇਸ ਜਗ੍ਹਾ ਦੇ ਉੱਤੇ ਮਾਈ ਜਮਨਾ ਦੇਵੀ ਦਾ ਘਰ ਹੋਇਆ ਕਰਦਾ ਸੀ। ਉਹ ਮਾਈ ਗੁਰੂ ਘਰ ਦੀ ਸ਼ਰਧਾਲੂ ਸੀ ਤੇ ਇਨਸਾਨੀ ਪੀੜਾ ਨੂੰ ਸਮਝਦੇ ਹੋਏ ਆਪਣੀ ਨਿੱਤ ਦੀ ਕਮਾਈ ਜਿਹੜੀ ਸੀਗੀ ਉਹ ਗਰੀਬਾਂ ਨੂੰ ਦਾਨ ਪੁੰਨ ਕਰਦਿਆ ਕਰਦੀ, ਤੇ ਉਸ ਦੇ ਘਰ ਦੇ ਵਿੱਚ ਵੀ ਜਿਹੜੇ ਬਰਤਨ ਉਹ ਮਿੱਟੀ ਦੇ ਹੀ ਸਨ। ਤਾਂ ਗੁਰੂ ਪਾਤਸ਼ਾਹ ਜੀ ਨੇ ਕੁਛ ਛਕਾਉਣ ਦੀ ਬੇਨਤੀ ਕੀਤੀ ਤਾਂ ਮਾਈ ਜੀ ਨੇ ਕਿਹਾ ਕਿ ਘਰ ਦੇ ਵਿੱਚ ਸਿਰਫ ਮਿੱਟੀ ਦੇ ਬਰਤਨ ਨੇ, ਤਾਂ ਖਿਚੜੀ ਬਣੀ ਹੋਈ ਹੈ। ਤੇ ਮਾਈ ਨੇ ਗੁਰੂ ਪਾਤਸ਼ਾਹ ਜੀ ਨੂੰ ਖਿਚੜੀ ਛਕਾਈ ਤੇ ਬਾਕੀ ਸੰਗਤ ਨੂੰ ਵੀ ਖਿਚੜੀ ਛਕਾਈ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਣਾ ਕਰਦੇ ਨੇ, ਹਾਂਡੀ ਮਿੱਟੀ ਵਾਲੜੀ ਉਹ ਮਿੱਟੀ ਹਾਂਡੀ, ਹਾਂਡੀ ਖਿਚੜੀ ਰਿੰਨਣੀ ਉਹ ਖਿਚੜੀ ਹਾਂਡੀ। ਤੇ ਮਾਈ ਨੇ ਬਾਅਦ ਦੇ ਵਿੱਚ ਇਸ ਜਗ੍ਹਾ ਨੂੰ ਜਿਹੜਾ ਗੁਰਧਾਮ ਬਣਾ ਦਿੱਤਾ ਤੇ ਉਸ ਦਿਨ ਤੋਂ ਹੀ ਇਸ ਸਥਾਨ ਦਾ ਨਾਂ ਜਿਹੜਾ ਉਹ ਗੁਰਦੁਆਰਾ ਹਾਂਡੀ ਸਾਹਿਬ ਪੈ ਗਿਆ। ਤੇ ਇੱਥੇ ਰੋਜ਼ਾਨਾ ਸਵੇਰ ਨੂੰ ਜਿਹੜਾ ਖਿਚੜੀ ਦਾ ਲੰਗਰ ਜਿਹੜਾ ਉਹ ਪੱਕਦਾ ਹੈ ਤੇ ਸੰਗਤ ਦੇ ਵਿੱਚ ਨਿੱਤ ਵਰਤਾਇਆ ਜਾਂਦਾ ਹੈ। ਤੇ ਇਸ ਜਗ੍ਹਾ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਨਿਸ਼ਾਨ ਨੇ, ਜੋ ਕਿ ਇੱਕ ਪੱਥਰ ਦੀ ਸਿੱਲ ਦੇ ਉੱਤੇ ਨੇ।